ਪ੍ਰਧਾਨ ਜੀ, ਅੱਜ ਰਾਣਾ ਕੇਪੀ ਜੀ ਦਾ ਤੁਸੀਂ ਜਨਮ ਦਿਨ ਮਨਾ ਰਹੇ ਹੋ, ਕੀ ਕਹਿਣਾ ਚਾਹੁੰਦੇ?
ਅਸੀਂ ਹਰ ਸਾਲ ਮਾਨਯੋਗ ਸਾਡੇ ਸਾਬਕਾ ਸਪੀਕਰ ਰਾਣਾ ਕੇਪੀ ਜੀ ਦਾ 48 ਆਈ ਦੇ ਵਿੱਚ ਬਲਾਕ ਕਾਂਗਰਸ ਕਮੇਟੀ ਵੱਲੋਂ ਇਹ ਜਨਮ ਦਿਵਸ ਮਨਾਇਆ ਜਾਂਦਾ ਹੈ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਰਾਣਾ ਜੀ ਦੀ ਜਿਹੜੀ ਹੈਗੀ ਤਰੱਕੀ ਹੋਵੇ ਔਰ ਜਿਹੜਾ ਹੈਗਾ ਸਿਹਤ ਉਹਨਾਂ ਦੀ ਬਹੁਤ ਚੜ੍ਹਦੀ ਕਲਾ ਚ ਰਹੇ। ਧੰਨਵਾਦ ਜੀ। ਬਸ।
ਮੈਂ ਤੁਹਾਡੇ ਚੈਨਲ ਰਾਹੀਂ ਆਪਣੇ ਨੰਗਲ ਇਲਾਕੇ ਦੇ ਸਮੂਹ ਵਾਸੀਆਂ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਅਤੇ ਵਿਸ਼ਵਕਰਮਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਤੇ ਈਸ਼ਵਰ ਅੱਗੇ ਹੀ ਅਰਦਾਸ ਕਰਦਾ ਕਿ ਇਹ ਸਾਰੇ ਤਿਉਹਾਰ ਤੁਹਾਡੇ ਲਈ ਖੁਸ਼ੀਆਂ ਤੇ ਤੁਹਾਡੀ ਵਧੀਆ ਸਿਹਤ ਲੈ ਕੇ ਆਉਣ, ਤਾਂ ਕਿ ਤੁਸੀਂ ਹਮੇਸ਼ਾ ਹੀ ਖੁਸ਼ ਤੇ ਸਵਸਥ ਰਹੋ।
ਪਾਰਟੀ ਵੱਲੋਂ ਜਿਹੜਾ ਇੱਕ ਆਈ ਬਲਾਕ ਵਿਖੇ ਜਿਹੜਾ ਜਨਮ ਦਿਨ ਮਨਾਇਆ ਗਿਆ, ਇਹਦੇ ਬਾਰੇ ਦੱਸੋ।
ਅੱਜ ਹਰ ਸਾਲ ਦੀ ਤਰ੍ਹਾਂ ਬਲਾਕ ਕਾਂਗਰਸ ਕਮੇਟੀ ਤੇ ਸਾਡੇ ਸਮੂਹ ਕੌਂਸਲਰਾਂ ਵੱਲੋਂ ਸਾਡੇ ਮਾਨਯੋਗ ਸਪੀਕਰ, ਐਕਸ ਸਪੀਕਰ ਰਾਣਾ ਕੰਵਰਪਾਲ ਸਿੰਘ ਜੀ ਦਾ ਜਨਮ ਦਿਨ ਮਨਾਇਆ ਗਿਆ ਤੇ ਸਾਰਿਆਂ ਨੇ ਪਰਮਾਤਮਾ ਅੱਗੇ ਇਹੀ ਅਰਦਾਸ ਕੀਤੀ ਕਿ ਰਾਣਾ ਜੀ ਦੀ ਸਿਹਤ ਵਧੀਆ ਬਣੀ ਰਹੇ, ਤਾਂ ਕਿ ਉਹ ਆਉਣ ਵਾਲੇ ਸਮੇਂ 'ਚ ਲੋਕਾਂ ਦੀ ਇਦਾਂ ਹੀ ਸੇਵਾ ਕਰਦੇ ਰਹਿਣ। ਧੰਨਵਾਦ।
ਅੱਜ ਜਿਹੜੇ ਪੌਦੇ ਵੀ ਲਗਾਏ ਜਾ ਰਹੇ ਆ?
ਹਾਂਜੀ, ਇਸ ਤੋਂ ਇਲਾਵਾ ਅੱਜ ਅਸੀਂ ਪਰਿਆਵਰਨ ਦੀ ਸਾਂਭ ਸੰਭਾਲ ਵਾਸਤੇ ਪੌਦਾ ਰੋਪਣ ਵੀ ਕਰ ਰਹੇ ਹਾਂ। ਰਾਣਾ ਜੀ ਦੇ ਜਨਮ ਦਿਨ ਦੇ ਮੌਕੇ ਤੇ ਸਤਲੁਜ ਪਾਰਕ ਦੇ ਵਿੱਚ ਅਸੀਂ ਹੁਣ ਛਾਇਆਦਾਰ ਤੇ ਫਲਦਾਰ ਬੂਟੇ ਲਾਵਾਂਗੇ।
ਹਾਂਜੀ, ਦੱਸੋ।
16 ਅਕਤੂਬਰ 1957 ਨੂੰ ਸਾਡੇ ਮਾਨਯੋਗ ਸਪੀਕਰ ਸਾਹਿਬ ਜੀ ਦਾ ਜਨਮ ਦਿਨ ਹੋਇਆ ਸੀਗਾ। ਉਸ ਨੂੰ ਰੀਤੀ ਰਿਵਾਜ ਦੇ ਨਾਲ ਅਸੀਂ ਹਰ ਵਰਸ਼ ਸਾਡੀ ਬਲਾਕ ਕਾਂਗਰਸ ਨੰਗਲ ਹਰ ਵਰਸ਼ ਜਨਮ ਦਿਨ ਮਨਾਉਂਦੀ ਹੈ। ਅਸੀਂ ਦੁਆ ਕਰਦੇ ਹਾਂ ਕਿ ਜੇ ਆਪਾਂ ਪਿਛਲਾ ਇਤਿਹਾਸ ਵੀ ਦੇਖੀਏ ਨੰਗਲ ਦਾ, ਅੱਜ ਬੇਸ਼ੱਕ 2014 ਤੋਂ ਮੋਦੀ ਸਾਹਿਬ ਇੱਥੇ ਆਏ ਹੈ ਸੈਂਟਰ ਦੇ ਵਿੱਚ, ਲੇਕਿਨ ਜੋ ਜਨਮ ਤੋਂ 1960 ਤੋਂ ਲੈ ਕੇ ਅੱਜ ਤੱਕ ਜੇ ਕਾਂਗਰਸ ਦਾ ਸਭ ਕੁਝ ਜੋ ਕੀਤਾ ਉਹ ਨੰਗਲ ਦੇ ਵਿੱਚ, ਉਹ ਕਾਂਗਰਸ ਦੀ ਦੇਣ ਹੈ। ਉਸ ਦੇ ਵਿੱਚ ਸਾਡੇ ਮਾਨਯੋਗ ਐਕਸ ਸਪੀਕਰ ਰਾਣਾ ਕੇਪੀ ਸਿੰਘ ਦਾ ਬਹੁਤ ਬੜਾ ਯੋਗਦਾਨ ਹੈ ਤੇ ਅਸੀਂ ਸਾਰਿਆਂ ਨੇ ਦੁਆ ਕੀਤੀ ਹੈ ਕਿ 2027 ਦੇ ਵਿੱਚ ਕਾਂਗਰਸ ਦੀ ਸਰਕਾਰ ਬਣੇ ਤੇ ਨੰਗਲ ਦੇ ਵਿੱਚ ਜਿਹੜਾ ਅੱਜ ਜਿਹੜਾ ਉੱਜੜਦਾ ਜਾ ਰਿਹਾ ਨੰਗਲ, ਉਹ ਖੁਸ਼ੀਆਂ ਤੇ ਜਾਵੇ। ਜੈ ਕਾਂਗਰਸ, ਜੈ ਜਨਤਾ, ਜੈ ਸੰਘਰਸ਼।
ਉਸ ਇਸ ਸੰਬੰਧ ਦੇ ਵਿੱਚ ਸ਼ਰਮਾ ਜੀ, ਕੋਈ ਵਾਤਾਵਰਨ ਨੂੰ ਸ਼ੁੱਧ ਰੱਖਣ ਵਾਸਤੇ ਵੀ ਉਪਰਾਲਾ ਕੀਤਾ ਜਾ ਰਿਹਾ?
ਉਹ ਸਾਡੇ ਜਿਹੜੇ ਪ੍ਰਧਾਨ ਸੰਜੇ ਸਾਹਨੀ ਜੀ ਹੈ, ਸਾਰੀ ਟੀਮ ਜਿਹੜੀ ਹੈ ਸਤਲੁਜ ਸਦਨ ਦੇ ਵਿੱਚ ਪੰਜ ਜਿਹੜੇ ਹਰੇ ਪੇੜ ਲਗਾ ਰਹੇ ਜਾਂਦੇ ਹੈ।
ਸਤਲੁਜ ਪਾਰਕ।
ਜਨਮ ਦਿਨ ਮਨਾਇਆ ਗਿਆ ਰਾਣਾ ਕੇਪੀ ਜੀ ਦਾ ਤੇ ਕੀ ਪ੍ਰੋਗਰਾਮ ਸੀ?
ਅੱਜ ਅਸੀਂ ਪੂਰਵ ਵਿਧਾਨ ਸਭਾ ਸਪੀਕਰ ਸ਼੍ਰੀ ਰਾਣਾ ਕੰਵਰਪਾਲ ਸਿੰਘ ਦੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ 6 ਬੂਟੇ ਸਤਲੁਜ ਪਾਰਕ ਦੇ ਵਿੱਚ ਲਗਾਏ ਆ ਤੇ ਅਸੀਂ ਜਨਤਾ ਨੂੰ ਜਿਹੜੀ ਹੈ ਅਪੀਲ ਕਰਦੇ ਹਾਂ ਕਿ ਜਿਹੜੀ ਰੁੱਖ ਲਗਾਉਣ ਦੇ ਵਿੱਚ ਸਾਰਿਆਂ ਦੀ ਸਹਾਇਤਾ ਕਰਨੀ ਚਾਹੀਦੀ ਹੈ, ਕਿਉਂਕਿ ਇੱਕ ਰੁੱਖ 100 ਸੁੱਖ, ਪੁਰਾਣੇ ਦੀ ਸਿਆਣੀ ਦੀਆਂ ਕਹਾਵਤਾਂ ਵੀ ਹੈਗੀਆਂ ਇਹ। ਤੇ ਧੰਨਵਾਦ ਤੁਹਾਡਾ ਜੀ ਬਹੁਤ ਬਹੁਤ। ਤੇ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਰਾਣਾ ਜੀ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ, ਉਹਨਾਂ ਦੀ ਲੰਮੀ ਉਮਰ ਬਖਸ਼ੇ ਪ੍ਰਮਾਤਮਾ।